ਰੈਡੀ। ਜਲੰਧਰ ਦੇ ਇੱਕ ਪਰਿਵਾਰ ਲਈ ਘਰੇਲੂ ਬਗੀਚੀ ਵਰਦਾਨ ਸਾਬਤ ਹੋਈ ਡੰਡੀ। ਕਿਸੇ ਵੇਲੇ ਸ਼ੌਕ ਵਜੋਂ ਸ਼ੁਰੂ ਕੀਤੀ ਗਈ ਇਸ ਬਗੀਚੀ ਸਹਾਰੇ ਇਸ ਪਰਿਵਾਰ ਨੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਖਿਲਾਫ਼ ਜੰਗ ਜਿੱਤੀ ਹੈ ਡੰਡੀ। ਇਹ ਪਰਿਵਾਰ ਪਿਛਲੇ 11 ਸਾਲਾਂ ਤੋਂ ਆਪਣੀ ਘਰੇਲੂ ਬਗੀਚੀ ਵਿੱਚ ਜ਼ਹਿਰ ਰਹਿਤ ਫਲ, ਸਬਜ਼ੀਆਂ, ਫੁੱਲ ਅਤੇ ਦਵਾਈ ਵਜੋਂ ਵਰਤੇ ਜਾਣ ਵਾਲੇ ਪੌਦੇ ਲਗਾ ਕੇ ਸਰੀਰਕ ਅਤੇ ਮਾਨਸਿਕ ਤੌਰ ਉੱਤੇ ਸਿਹਤਮੰਦ ਜੀਵਨ ਬਤੀਤ ਕਰ ਰਿਹਾ ਹੈ ਡੰਡੀ। ਅੱਜ ਇਹ ਬਗੀਚੀ ਨਾ ਸਿਰਫ਼ ਇਸ ਪਰਿਵਾਰ ਦੇ ਜੀਵਨ ਦਾ ਅਨਿੱਖੜਵਾਂ ਹਿੱਸਾ ਹੈ, ਬਲਕਿ ਇਲਾਕੇ ਦੇ ਹੋਰ ਲੋਕਾਂ ਲਈ ਵੀ ਪ੍ਰੇਰਨਾ ਸਰੋਤ ਹੈ ਡੰਡੀ। ਮਿੱਠਾਪੁਰ ਦੇ ਵਾਸੀ ਰਣਜੀਤ ਕੌਰ ਮਿਨਹਾਸ, ਜੋ ਕਿੱਤੇ ਵਜੋਂ ਅਧਿਆਪਕਾ ਹਨ, ਦੱਸਦੇ ਹਨ ਕਿ ਉਹਨਾਂ ਨੂੰ ਘਰੇਲੂ ਬਗੀਚੀ ਬਣਾਉਣ ਲਈ ਪ੍ਰੇਰਨਾ ਆਪਣੇ ਮਾਤਾ-ਪਿਤਾ ਤੋਂ ਮਿਲੀ ਸੀ, ਜਿਹੜੇ ਆਪ ਖਾਣ ਲਈ ਖੁਦ ਸਬਜ਼ੀਆਂ ਬੀਜਦੇ ਸਨ ਡੰਡੀ। ਉਹ ਵੱਖ-ਵੱਖ ਰੋਗਾਂ ਦੇ ਇਲਾਜ ਲਈ ਵੀ ਦੇਸੀ ਪੌਦਿਆਂ ਦੀ ਵਰਤੋਂ ਕਰਦੇ ਸਨ ਡੰਡੀ। ਉਹਨਾਂ 2012 ਵਿੱਚ ਘਰ ਦੇ ਨਾਲ ਖਾਲੀ ਪਏ ਪਲਾਟ ਵਿੱਚ ਫੁੱਲ ਅਤੇ ਫਲਦਾਰ ਪੌਦੇ ਲਾਏ ਡੰਡੀ। ਹੌਲੀ-ਹੌਲੀ ਦਵਾਈ ਵਜੋਂ ਵਰਤੇ ਜਾਣ ਵਾਲੇ ਪੌਦੇ ਅਤੇ ਸਬਜ਼ੀਆਂ ਵੀ ਬੀਜਣੀਆਂ ਸ਼ੁਰੂ ਕਰ ਦਿੱਤੀਆਂ ਡੰਡੀ। ਰਣਜੀਤ ਕੌਰ ਨੇ ਦੱਸਿਆ ਕਿ ਸਾਲ 2014 ਵਿੱਚ ਉਹਨਾਂ ਦੇ ਪਤੀ ਇਸ਼ਟਦੀਪ ਸਿੰਘ ਨੂੰ ਕੈਂਸਰ ਹੋ ਗਿਆ ਡੰਡੀ। ਡਾਕਟਰਾਂ ਨੇ ਜ਼ਹਿਰੀਲੀਆਂ ਦਵਾਈਆਂ ਅਤੇ ਖਾਦਾਂ ਨਾਲ ਤਿਆਰ ਸਬਜ਼ੀਆਂ ਅਤੇ ਫਲਾਂ ਤੋਂ ਪਰਹੇਜ਼ ਕਰਨ ਲਈ ਕਿਹਾ ਡੰਡੀ। ਇਸ ਤਰ੍ਹਾਂ ਉਹਨਾਂ ਨੇ ਆਪਣੀ
ਇੱਕ ਬਾਈ ਜਿਹੜਾ ਇਲਾਕੇ ਦੋ ਬੋਲਿਆ ਨਾ, ਉੱਥੇ ਇਲਾਕੇ ਦੇ ਕਰ ਲਿਓ ਤੇ ਆ ਖਾਦਾਂ ਨੂੰ ਵੀ ਖਾਦਾਂ ਕਰ ਲਿਓ ਦੱਦੇ ਨਾਲ।
ਰੈਡੀ। ਬਗੀਚੀ ਵਿੱਚ ਆਰਗੈਨਿਕ ਸਬਜ਼ੀਆਂ ਉਗਾਉਣ ਲਈ ਹੋਰ ਮਿਹਨਤ ਕੀਤੀ ਡੰਡੀ। ਅੰਬ, ਚੀਕੂ, ਅਮਰੂਦ, ਲੀਚੀ ਅਤੇ ਹੋਰ ਫਲਦਾਰ ਪੌਦੇ ਲਾਏ ਡੰਡੀ। ਇਹਨਾਂ ਆਰਗੈਨਿਕ ਸਬਜ਼ੀਆਂ ਅਤੇ ਫਲਾਂ ਦੀ ਵਰਤੋਂ ਨਾਲ ਉਹਨਾਂ ਦੇ ਪਤੀ ਕੈਂਸਰ ਤੋਂ ਛੁਟਕਾਰਾ ਹਾਸਲ ਕਰਨ ਵਿੱਚ ਸਫਲ ਹੋ ਗਏ ਡੰਡੀ। ਅੱਜ ਉਹ ਤੰਦਰੁਸਤੀ ਭਰਿਆ ਜੀਵਨ ਬਿਤਾ ਰਹੇ ਡੰਡੀ।
ਹੁਣ ਸਾਰਾ ਪਰਿਵਾਰ 10 ਮਰਲੇ ਵਿੱਚ ਸਬਜ਼ੀਆਂ ਅਤੇ ਫਲ ਤਿਆਰ ਕਰਨ ਵਿੱਚ ਜੁਟਿਆ ਰਹਿੰਦਾ ਹੈ। ਇਹਨਾਂ ਸਬਜ਼ੀਆਂ ਦੀ ਮਾਤਰਾ ਬੇਸ਼ੱਕ ਥੋੜ੍ਹੀ ਹੁੰਦੀ ਹੈ, ਪਰ ਇਹ ਪੌਸ਼ਟਿਕ ਅਤੇ ਜ਼ਹਿਰ ਰਹਿਤ ਹੁੰਦੀਆਂ ਹਨ। ਉਹ ਘਰੇਲੂ ਫਲ ਅਤੇ ਸਬਜ਼ੀਆਂ ਨਾਲ ਸਰੀਰਕ ਸਿਹਤ ਦਾ ਲਾਭ ਤਾਂ ਲੈ ਹੀ ਰਹੇ ਹਨ, ਇਸ ਨਾਲ ਘਰ ਵਿੱਚ ਬਣਿਆ ਕੁਦਰਤੀ ਵਾਤਾਵਰਨ ਉਹਨਾਂ ਦੀ ਮਾਨਸਿਕ ਤੰਦਰੁਸਤੀ ਲਈ ਵੀ ਖੁਰਾਕ ਦਾ ਕੰਮ ਕਰ ਰਿਹਾ ਹੈ। ਰਣਜੀਤ ਕੌਰ ਦੱਸਦੇ ਹਨ ਕਿ ਹੁਣ ਉਹ ਮੁਹੱਲੇ ਦੇ ਹੋਰ ਵੀ ਲੋਕਾਂ ਨੂੰ ਕੁਦਰਤ ਨਾਲ ਜੁੜ ਕੇ ਘਰੇਲੂ ਬਗੀਚੀ ਬਣਾਉਣ ਅਤੇ ਦੇਸੀ ਜੜੀਆਂ ਬੂਟੀਆਂ ਦੀ ਵਰਤੋਂ ਕਰਨ ਲਈ ਪ੍ਰੇਰਿਤ ਕਰ ਰਹੇ ਹਨ। ਹਰ ਸਾਲ ਵਾਤਾਵਰਨ ਦੀ ਸ਼ੁੱਧਤਾ ਲਈ ਪੌਦੇ ਲਾਉਣ ਦੀ ਮੁਹਿੰਮ ਵੀ ਚਲਾਉਂਦੇ ਹਨ, ਜਿਸ ਲਈ ਸੰਸਥਾ ਵੀ ਬਣਾਈ ਹੋਈ ਹੈ। ਰਣਜੀਤ ਕੌਰ ਮਿਨਹਾਸ ਨੇ ਪੰਜਾਬੀ ਜਾਗਰਣ ਹਰਿਆਵਲ ਲਹਿਰ ਦੀ ਮੇਰੀ ਬਗੀਚੀ ਮੇਰੀ ਸ਼ਾਨ ਮੁਹਿੰਮ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਅਦਾਰਾ ਘਰੇਲੂ ਬਗੀਚੀ ਅਤੇ ਪੌਦੇ ਲਾ ਕੇ ਕੁਦਰਤ ਨਾਲ ਜੁੜਨ ਵਾਲੇ ਲੋਕਾਂ ਨੂੰ ਹੋਰਾਂ ਸਾਹਮਣੇ ਲਿਆ ਕੇ ਸਾਰਿਆਂ ਨੂੰ ਇਸ ਦਿਸ਼ਾ ਵੱਲ ਅੱਗੇ ਵਧਣ ਲਈ ਪ੍ਰੇਰਿਤ ਕਰ ਰਿਹਾ ਹੈ।